ਅੱਜ ਦੇ ਆਪਣੇ ਐਪੀਸੋਡ ਦੀ ਖਬਰ ਹੈਗੀ ਆ ਪਾਕਿਸਤਾਨ ਦੀ ਇਨਵੈਸਟੀਗੇਟਿਵ ਜਰਨਲਿਸਟ ਸੁਮੇਰਾ ਖਾਨ ਦੀ ਮਿਸਿੰਗ ਦੇ ਨਾਲ, ਉਹਦੀ ਗੁੰਮਸ਼ੁਦਗੀ ਦੇ ਨਾਲ ਰਿਲੇਟਡ। ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ, ਪਹਿਲਗਾਮ ਅਟੈਕ ਹੋਇਆ ਤੇ ਉਸ ਤੋਂ ਬਾਅਦ ਇੰਡੀਆ ਵੱਲੋਂ ਆਪਰੇਸ਼ਨ ਸੰਦੂਰ ਕੀਤਾ ਗਿਆ। ਸੁਮੇਰਾ ਖਾਨ ਕਿਉਂਕਿ ਇਨਵੈਸਟੀਗੇਟਿਵ ਜਰਨਲਿਜ਼ਮ ਦੇ ਨਾਲ ਸੰਬੰਧ ਰੱਖਦੇ ਆ, ਉਹਨਾਂ ਦਾ ਕੰਮ ਆ ਇਨਵੈਸਟੀਗੇਟ ਕਰਨਾ ਤੇ ਉਸ ਤੋਂ ਬਾਅਦ ਰਿਪੋਰਟ ਨੂੰ ਪ੍ਰਕਾਸ਼ਿਤ ਕਰਨਾ। ਤਾਂ ਥੋੜੇ ਦਿਨ ਪਹਿਲਾਂ ਉਹਨਾਂ ਨੇ ਆਪਰੇਸ਼ਨ ਸੰਦੂਰ ਦੇ ਵਿੱਚ ਹੋਏ ਪਾਕਿਸਤਾਨ ਦੇ ਨੁਕਸਾਨ ਦੇ ਬਾਰੇ ਚ ਗੱਲ ਕੀਤੀ ਤੇ ਇਸ ਤੋਂ ਇਲਾਵਾ ਉਹਨਾਂ ਨੇ ਪਾਕਿਸਤਾਨ ਆਰਮੀ ਦੇ ਅਲੱਗ-ਅਲੱਗ ਤਰ੍ਹਾਂ ਦੇ ਅੱਤਵਾਦੀ ਟਿਕਾਣਿਆਂ ਨੂੰ ਸਪੋਰਟ ਕਰਨ ਦੇ ਬਾਰੇ ਦੇ ਵਿੱਚ ਵੀ ਗੱਲ ਕੀਤੀ। ਇਸ ਤੋਂ ਸਿਰਫ ਇੱਕ ਦਿਨ ਤੋਂ ਬਾਅਦ ਹੀ ਸੁਮੇਰਾ ਖਾਨ ਲਾਪਤਾ ਹੋ ਜਾਂਦੇ ਆ। ਉਹਨਾਂ ਦਾ ਉਸ ਤੋਂ ਬਾਅਦ ਕੋਈ ਵੀ ਪਤਾ ਨਹੀਂ ਲੱਗ ਸਕਿਆ ਤੇ ਕਿਸੇ ਨੂੰ ਨਹੀਂ ਪਤਾ ਕਿ ਸੁਮੇਰਾ ਖਾਨ ਕਿੱਥੇ ਚਲੇ ਗਏ। ਪੂਰੇ ਇੰਟਰਨੈਟ ਦੇ ਉੱਪਰ ਹਾਹਾਕਾਰ ਮਚ ਜਾਂਦਾ। ਅਲੱਗ-ਅਲੱਗ ਲੋਕ ਆਪਣੀ ਆਪਣੀ ਪੋਸਟ ਪਾ ਕੇ ਸੁਮੇਰਾ ਖਾਨ ਦੀ ਸੇਫਟੀ ਦੇ ਨਾਲ ਕੰਸਰਨ ਹੁੰਦੇ ਆ, ਉਹਨਾਂ ਦੇ ਬਾਰੇ ਦੇ ਵਿੱਚ ਲਿਖਣਾ ਸ਼ੁਰੂ ਕਰ ਦਿੰਦੇ ਆ। ਹੁਣ ਸੁਮੇਰਾ ਖਾਨ ਦੀ ਗੁੰਮਸ਼ੁਦਗੀ ਦੇ ਪਿੱਛੇ ਪਾਕਿਸਤਾਨ ਦੀ ਏਜੰਸੀ ISI ਦਾ ਹੱਥ ਹੋਣਾ, ਸਿੱਧਾ ਸਿੱਧਾ ਲੋਕ ਇਸ ਚੀਜ਼ ਨੂੰ ਲਿੰਕ ਕਰਨਾ ਸ਼ੁਰੂ ਕਰ ਦਿੰਦੇ ਆ। ਪਰ ਹਾਲੇ ਇਸ ਚੀਜ਼ ਦੇ ਉੱਪਰ ਸਿਰਫ ਕਿਆਸਰਾਈਆਂ ਲੱਗ ਰਹੀਆਂ ਕਿ ਇੱਕ ਦਿਨ ਪਹਿਲਾਂ ਇੰਨਾ ਵੱਡਾ ਬਿਆਨ ਦੇ ਦੇਣਾ ਪਾਕਿਸਤਾਨ ਦੀ ਆਰਮੀ ਦੇ ਅਗੇਂਸਟ ਤੇ ਨਾਲ ਦੀ ਨਾਲ ਹੀ ਇਹ ਦੱਸ ਦੇਣਾ ਕਿ 300 ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋਈ ਆ ਤੇ ਅਗਲੇ ਦਿਨ ਹੀ ਗਾਇਬ ਹੋ ਜਾਣਾ, ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਹੀ ਜ਼ਿਆਦਾ ਦਿਲਚਸਪ ਆ ਤੇ ਬਹੁਤ ਸਾਰੇ ਕੁਐਸਚਨ ਇੱਥੋਂ ਖੜੇ ਹੁੰਦੇ ਆ।